ਅਸੀਂ ਉੱਥੇ ਗੁਜਰਾਤ ਵੀ ਗਏ, ਉੱਥੇ ਜਾ ਕੇ ਵੀ ਅਸੀਂ ਕਿਹਾ ਸੀ ਇੱਕ ਮੌਕੋ ਕੇਜਰੀਵਾਲ ਨੇ, ਗੁਜਰਾਤੀ 'ਚ ਇਵੇਂ ਕਹਿੰਦੇ ਆ। ਤੇ ਪਰ ਇਹ ਕੀ ਹੈ ਵੀ ਅਸੀਂ ਹਰ ਥਾਂ ਜਾ ਕੇ ਹੋਕਾ ਤਾਂ ਅਸੀਂ ਦਿੱਤਾ ਵੀ ਭਾਈ ਕੇਜਰੀਵਾਲ ਨੂੰ ਇੱਕ ਮੌਕਾ ਦਿਓ, ਪਰ ਦੂਜੀਆਂ ਸਟੇਟਾਂ ਨੇ ਸਾਨੂੰ ਮੂੰਹ ਨਹੀਂ ਲਾਇਆ। ਉਹ ਇਹਨਾਂ ਨੂੰ ਸ਼ਾਇਦ ਇਹ ਲੱਗਦਾ ਕਿ ਸ਼ਾਇਦ ਪੰਜਾਬੀ ਮੂਰਖ ਨੇ। ਪੰਜਾਬੀ ਮੂਰਖ ਨਹੀਂ ਹੈਗੇ ਬਾਈ ਜੀ, ਪੰਜਾਬੀ ਦਲੇਰ ਨੇ, ਨਵਾਂ ਤਜਰਬਾ ਕਰ ਲੈਂਦੇ ਨੇ, ਇਹ ਖੁੱਲ੍ਹੇ ਦਿਲ ਵਾਲੇ ਨੇ, ਕਿਸੇ ਨੂੰ ਮੌਕਾ ਵੀ ਦੇ ਦਿੰਦੇ ਨੇ। ਪਰ ਜੇ ਇਹਨਾਂ ਨੂੰ ਆਮ ਆਦਮੀ ਪਾਰਟੀ ਜਾਂ ਜਿਹੜੇ ਦਿੱਲੀ ਵਾਲੇ, ਇਹਨਾਂ ਨੂੰ ਇਹ ਲੱਗੇ ਕਿ ਸ਼ਾਇਦ ਇਹਨਾਂ ਨੂੰ ਇਹ ਕੋਈ ਇਹਨਾਂ ਦੀਆਂ ਗਰੰਟੀਆਂ ਕਰਕੇ, ਤੁਸੀਂ ਕਹਿ ਲਓ ਕਿ ਜੇ ਕਿ ਜਿਹੜਾ 1000 ਰੁਪਏ ਦੀ ਦਿੱਤੀ ਸੀ ਜਾਂ ਕੋਈ ਹੋਰ, ਇਕੱਲੀਆਂ ਗਰੰਟੀਆਂ ਕਰਕੇ ਸਰਕਾਰ ਨਹੀਂ ਬਣੀ। ਲੋਕਾਂ ਨੂੰ ਇੱਕ ਉਮੀਦ ਸੀ ਕਿ ਰਾਜਨੀਤੀ ਦੇ ਵਿੱਚ ਇਮਾਨਦਾਰੀ ਆਊਗੀ, ਬਦਲਾਅ ਆਊਗਾ। ਚਲੋ ਸਹੂਲਤਾਂ ਇਹ ਬਈ ਪੰਜਾਬੀਆਂ ਨੇ ਤਾਂ ਕਿੱਡਾ ਲੰਬਾ ਸੰਘਰਸ਼ ਕੀਤਾ। ਪਹਿਲਾਂ ਇਹ ਜਦੋਂ ਸਾਡੇ ਹਿੰਦੁਸਤਾਨ ਦੇ ਵਿੱਚ ਸੰਘੀ ਢਾਂਚੇ 'ਚ ਇਹ ਕਹਿੰਦੇ ਸਾਨੂੰ ਵੱਧ ਅਧਿਕਾਰ ਦਿਓ, ਉਹ ਤਾਂ ਚਲੋ ਉਹ ਵੱਧ ਅਧਿਕਾਰ ਮੰਗਦੇ ਸੀ, ਪਰ ਉਹ ਸਾਡੇ ਜਿਹੜੀ ਵੱਧ ਅਧਿਕਾਰਾਂ ਦੀ ਲੜਾਈ ਸੀ ਉਹਨੂੰ ਜਿਹੜੀ ਇੰਡੀਅਨ ਸਟੇਟ ਹੈ ਉਹਨੇ ਗਲਤ ਰੰਗਤ ਦੇ ਕੇ ਸਾਨੂੰ ਰੱਜ ਕੇ ਕੁੱਟਿਆ।
ਹੂੰ। ਕੁੱਟਿਆ।
ਅਸੀਂ ਜੀ ਕੁੱਟ ਕੱਟ ਖਾ ਕੇ ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਚਲੋ ਤੁਸੀਂ ਸਾਨੂੰ ਵੱਧ ਸਹੂਲਤਾਂ ਹੀ ਦੇ ਦਿਓ। ਇਹ ਕਹਿੰਦੇ ਜੀ ਅਸੀਂ ਤੁਹਾਨੂੰ ਚੰਗੀ ਐਜੂਕੇਸ਼ਨ ਲੈ ਕੇ ਆਵਾਂਗੇ, ਕਿਉਂਕਿ ਕੇਜਰੀਵਾਲ ਸਾਹਿਬ ਜਦੋਂ ਆਉਂਦੇ ਹੁੰਦੇ ਸੀ, ਉਹਨਾਂ ਨੇ, ਮੈਨੂੰ ਯਾਦ ਹੈ ਸੁਖਪਾਲ ਸਿੰਘ ਖਹਿਰਾ ਸਾਡੀ ਪਾਰਟੀ, ਉਹਨਾਂ ਨੇ ਕਈ ਵਾਰ ਜਦੋਂ ਉਹਨਾਂ ਨੇ ਥੋੜ੍ਹੇ ਜਿਹੇ ਇਹਨਾਂ ਦੀ ਲਾਈਨ ਤੋਂ ਪਾਸੇ ਹਟੇ, ਉਹਨਾਂ ਨੇ ਕਿਹਾ ਕਿ ਫਿਰ ਜਦੋਂ ਉਹ ਕੇਜਰੀਵਾਲ ਸਾਹਿਬ ਆਉਂਦੇ ਸੀ, ਪੱਤਰਕਾਰ ਸਵਾਲ ਕਰਦੇ ਸੀ ਕਿ ਜੀ ਖਹਿਰਾ, ਉਹ ਕਹਿੰਦੇ ਜੀ ਖਹਿਰਾ ਮੇਰੀ ਸਿਆਸਤ ਨਹੀਂ ਹੈ, ਮੇਰੀ ਸਿਆਸਤ ਹੈ ਮੈਂ ਆਉਣਾ, ਲੋਕ ਮੈਨੂੰ ਕਹਿੰਦੇ ਕਿ ਸਾਡੇ ਸਕੂਲ ਅੱਛੇ ਕਰ ਦਿਓ, ਹਮਾਰੇ ਹਸਪਤਾਲ ਅੱਛੇ ਕਰ ਦਿਓ।
ਹੂੰ। ਹੂੰ।
ਅਤੇ ਸਾਨੂੰ ਵੀ ਇਹੀ ਲੱਗਦਾ ਸੀ, ਸਾਨੂੰ ਕੋਈ ਮਸਲਾ ਨਹੀਂ ਸੀ ਵੀ ਕੌਣ ਲੀਡਰ ਕੀ ਬੋਲਦਾ, ਸਾਨੂੰ ਸਿਰਫ ਇਹ ਸੀ ਵੀ ਜਿਹੜੀ ਲੀਡਰਸ਼ਿਪ ਦੇ ਅਸੀਂ ਪਿੱਛੇ ਲੱਗੇ ਹਾਂ, ਜੇ ਆਉਣਗੇ ਤਾਂ ਇਹਨਾਂ ਦੇ ਏਜੰਡੇ ਉੱਤੇ ਜਿਹੜਾ ਆਮ ਆਦਮੀ ਉਹੀ ਹੋਊਗਾ, ਇਹ ਚੰਗੀ ਐਜੂਕੇਸ਼ਨ ਲੋਕਾਂ ਨੂੰ ਦੇਣਗੇ, ਚੰਗਾ ਇਲਾਜ ਦੇਣਗੇ। ਬਾਈ ਜੀ ਮੈਂ ਚਲੋ ਪਿੰਡ ਤੋਂ ਆਉਣਾ, ਮੈਂ ਸਰਪੰਚੀ ਵੀ ਕੀਤੀ ਹੈ ਪਿੰਡ ਦੀ, ਅੱਜ ਵੀ ਕਿੰਨੇ ਲੋਕ ਹੈ ਜਿਹੜੇ ਗਰੀਬ ਲੋਕ ਹੈ ਜਿਹੜੇ ਬੇਇਲਾਜ ਇਸ ਦੁਨੀਆ ਤੋਂ ਤੁਰੇ ਚਲੇ ਜਾਂਦੇ ਆ, ਅਤੇ ਤੁਸੀਂ ਉਹਨਾਂ ਲਈ ਕੀ ਕੀਤਾ?
ਹੂੰ। ਬਿਲਕੁਲ।
ਕੋਈ ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਰਕਾਰ ਹਮੇਸ਼ਾ ਪਾਲਿਸੀ 'ਤੇ ਚੱਲਦੀ ਹੈ, ਸਾਡੀ ਐਗਰੇਰੀਅਨ ਸਟੇਟ ਹੈ, ਕੋਈ ਇਹ ਐਗਰੀਕਲਚਰ ਪਾਲਿਸੀ ਲੈ ਕੇ ਆਏ ਹੋਣ, ਕੋਈ ਇਕਨੋਮਿਕ ਪਾਲਿਸੀ ਲੈ ਕੇ ਆਏ ਹੋਣ, ਕੋਈ ਹੈਲਥ ਪਾਲਿਸੀ ਲੈ ਕੇ ਆਏ ਹੋਣ, ਕੋਈ ਐਜੂਕੇਸ਼ਨ ਪਾਲਿਸੀ ਲੈ ਕੇ ਆਏ ਹੋਣ, ਨਾ ਲੌਂਗ ਟਰਮ ਤਾਂ ਕੋਈ ਗੋਲ ਹੀ ਹੈ ਨਹੀਂਗਾ। ਗੱਲ ਤਾਂ ਸਿਰਫ ਇਹ ਹੈ ਵੀ ਲੋਕਾਂ ਨੂੰ ਦੇਖੋ ਵੀ ਤੁਸੀਂ ਕਿਵੇਂ ਲੁਭਾਓਗੇ।
ਹੂੰ।
ਕੋਈ ਨਸ਼ਾ ਕਿਹਾ ਸੀ, ਨਸ਼ੇ 'ਤੇ ਦੱਸੋ ਕੀ ਕੀਤਾ। ਮੈਂ ਕਹਿੰਦਾ ਮੇਰੇ ਪਿੰਡ 'ਚ ਹੈ, ਜਿੱਥੇ ਮੇਰਾ ਬੜਾ ਛੋਟਾ ਜਿਹਾ ਪਿੰਡ ਹੈ, ਉੱਥੇ ਪਹਿਲਾਂ ਨਸ਼ਾ ਹੈ ਨਹੀਂ ਸੀ, ਅੱਜ ਨਸ਼ਾ ਉੱਥੇ ਵਿੱਚ ਹਰ ਨੁੱਕੜ 'ਚ ਪੰਜਾਬ ਦੀ 'ਚ ਨਸ਼ਾ ਚਲਿਆ ਗਿਆ।
ਠੀਕ ਹੈ।
ਅਤੇ ਤੁਸੀਂ ਕੀ ਹੈ ਡਰਾਮੇਬਾਜ਼ੀ ਲਾਈ ਹੈ ਯੁੱਧ ਨਸ਼ਿਆਂ ਵਿਰੁੱਧ?
ਹੂੰ।
ਕਿੱਥੇ ਹੈ ਯੁੱਧ ਨਸ਼ਿਆਂ ਵਿਰੁੱਧ? ਤੁਸੀਂ ਐਵੇਂ ਉਹ ਗੱਲ ਕੀ ਹੈ, ਲੋਕਾਂ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਜੇ ਯੂਪੀ ਦੇ ਵਿੱਚ ਯੋਗੀ ਨੇ ਉੱਥੇ ਜੀ ਗੈਂਗਸਟਰ ਖਤਮ ਕਰਤੇ, ਉਹਨੇ ਉਹਨਾਂ ਦੇ ਘਰ ਡਿਸਮੈਂਟਲ ਕਰਤੇ। ਅਸੀਂ ਹੈ ਕੀ, ਉਹ ਹੈ ਤਾਂ ਬੇਸਿਕਲੀ ਨਜਾਇਜ਼ ਕਬਜ਼ੇ ਹੈ ਜਿਹੜੇ ਨਜਾਇਜ਼, ਉਹਨਾਂ ਨੂੰ ਪਰ ਰੰਗਤ ਸਿਆਸੀ ਰੰਗਤ ਦੇ ਕੇ ਯੁੱਧ ਨਸ਼ਿਆਂ ਵਿਰੁੱਧ, ਸਿੱਖਿਆ ਕ੍ਰਾਂਤੀ।
ਹੂੰ। ਹੂੰ।
ਸਿੱਖਿਆ ਕ੍ਰਾਂਤੀ ਕੀ ਹੈ? ਉਹ ਟਾਈਡ ਫੰਡ ਹੈ ਜਿਹੜੇ ਸੈਂਟਰ ਤੋਂ ਆਉਂਦੇ ਨੇ, ਉਹ ਕੁਛ ਫੰਡ ਸਕੂਲਾਂ ਦੇ ਵਿੱਚ ਟੋਇਲਟ ਲਈ ਆਉਂਦੇ ਨੇ, ਕੁਛ ਫੰਡ ਆਉਂਦੇ ਨੇ ਆਪਣੇ ਉਹਦੇ ਲਈ ਬਿਲਡਿੰਗ ਲਈ ਆਉਂਦੇ ਨੇ, ਪੀਣ ਵਾਲੇ ਪਾਣੀ ਲਈ ਆਉਂਦੇ ਨੇ। ਆਏ ਕੀ ਜੀ ਸਿੱਖਿਆ ਕ੍ਰਾਂਤੀ, ਉਹ ਕ੍ਰਾਂਤੀ ਕੀ ਜੀ ਵੀ ਉਹ ਜਿਹੜੇ 20-20 30-30 ਹਜ਼ਾਰ ਲੱਗ ਕੇ ਕੋਈ ਛੋਟੇ ਛੋਟੇ ਕੰਮ ਹੋਏ ਸੀ, ਕਿਸੇ ਬਾਥਰੂਮ ਦੀ ਰਿਪੇਅਰ ਹੋਈ ਸੀ, ਉਹ ਜਿਹੇ MLA ਉਹਨਾਂ ਨੂੰ ਤਾਂ ਤੋਂ ਆਰਡਰ ਕਰਤਾ ਵੀ ਸਾਹਿਬ ਜਾਓ ਭਾਈ ਜਾ ਕੇ ਉਦਘਾਟਨ ਕਰੋ, ਅਤੇ ਉਹ ਕਿੰਨੀ ਬੇਇੱਜ਼ਤੀ ਹੋਈ ਉਸ ਗੱਲ 'ਚ। ਦੱਸੋ ਉਸ ਗੱਲ ਨਾਲ ਸਿੱਖਿਆ ਦਾ ਕੀ ਲੈਣਾ ਦੇਣਾ ਸੀ?
ਹੂੰ।
ਇਹਨਾਂ ਨੇ ਕਿਹਾ ਸੀ ਕਿ ਅਸੀਂ ਸਿੱਖਿਆ ਦੇ ਨਾਂ ਤੇ ਹਰੇਕ ਹਲਕੇ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਦੇਵਾਂਗੇ।
ਹੂੰ
ਚਲੋ ਮੈਂ ਕਹਿੰਦਾ ਕਿ ਬਜਟ ਦੀ ਘਾਟ ਹੋ ਸਕਦੀ ਹੈ, ਦੇਣਾ ਸੀ ਇੱਕ ਸਕੂਲ ਤਾਂ ਇੱਕ ਹਲਕੇ ਨੂੰ ਦੇ ਦਿੰਦੇ ਨਾ ਕਿ ਹਾਂ, ਜਿਹਨੂੰ ਅਸੀਂ ਕਹਿ ਦਿੰਦੇ ਕਿ ਜਿੱਥੇ ਸਾਰੀ ਸਹੂਲਤ ਹੈਗੀ ਹੈ ਉੱਥੇ ਕੋਈ ਗਰੀਬਾਂ ਦੇ ਜਵਾਕ ਜਾ ਕੇ ਪੜ੍ਹ ਸਕਣ।
ਹੂੰ
ਚਲੋ ਇਸ 5 ਸਾਲਾਂ 'ਚ ਇੱਕ ਬਣਾ ਦਿੰਦੇ ਆ, ਆਉਂਦੇ ਜਿਵੇਂ ਜਿਵੇਂ ਹੌਲੀ ਹੌਲੀ ਆਪਾਂ ਉਮੀਦ ਤਾਂ ਰੱਖ ਸਕਦੇ ਸੀ ਨਾ ਕਿ ਹਾਂ ਜੀ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਣਨਗੇ ਤੇ ਲੋਕਾਂ ਨੂੰ ਸਿੱਖਿਆ ਤਾਂ ਮਿਲੂਗੀ, ਪਰ ਹੈ ਹੀ ਨਹੀਂ, ਏਜੰਡੇ ਤੇ ਹੀ ਹੈ ਨਹੀਂ ਉਹ ਚੀਜ਼ਾਂ ਤਾਂ ਇਹਨਾਂ ਦੇ।
ਹੂੰ ਅੱਛਾ, ਤੁਸੀਂ ਕਹਿ ਰਹੇ ਹੋ ਤੁਸੀਂ ਪਾਰਟੀ ਦੇ ਅਹੁਦੇਦਾਰ ਸੀ, ਪਾਰਟੀ ਨੇ ਤੁਹਾਨੂੰ ਚੇਅਰਮੈਨ ਲਾਇਆ, ਜਿਹੜੇ ਇਲੈਕਟਡ ਨੇ ਐਮਐਲਏ ਨੇ, ਕੀ ਇਹ ਆਪਦੀ ਗੱਲ ਰੱਖ ਪਾਉਂਦੇ ਨੇ?
ਨਹੀਂ, ਬਿਲਕੁਲ ਨਹੀਂ।
ਅੱਛਾ ਜੀ।
ਨਾ, ਮੈਂ ਇੱਕ ਤੁਹਾਨੂੰ ਹੋਰ ਦੱਸਦਾ, ਆਮ ਆਦਮੀ ਪਾਰਟੀ ਦਾ ਚਾਹੇ ਮੈਂ ਕਹੂੰਗਾ ਈਵਨ ਕਿ ਮੁੱਖ ਮੰਤਰੀ ਸਾਹਿਬ ਜਾਂ ਇਹਨਾਂ ਦੇ ਮੰਤਰੀ ਜਾਂ ਇਹਨਾਂ ਦੇ ਐਮਐਲਏ ਜਾਂ ਇਹਨਾਂ ਦੇ ਚੇਅਰਮੈਨ ਜੋ ਅੱਜ ਸੱਤਾ ਹੰਢਾ ਰਹੇ ਹੈ, ਜਾਂ ਚਲੋ ਇਹਨਾਂ ਦੇ ਮੁੜ ਕੇ ਥੱਲੇ ਬਲਾਕ ਪ੍ਰਧਾਨ ਆ ਗਏ, ਸਾਡੇ ਸਰਪੰਚ ਆ ਗਏ, ਜਿੰਨੇ ਵਿਚਾਰੇ ਜਿੱਤੇ ਹੋਏ ਨੇ, ਮੈਂ ਉਹ ਇੱਕ ਸਰਵੇ ਕਰਾ ਲੈਣ, ਕੋਈ ਵੀ ਬੰਦਾ ਖੁਸ਼ ਨਹੀਂ ਹੈਗਾ।
ਹਾਂ ਹਾਂ ਠੀਕ ਹੈ।
ਨਹੀਂ ਕੋਈ ਖੁਸ਼। ਉਹਦਾ ਕਾਰਨ ਕੀ ਹੈ? ਹੈ ਤਾਂ ਅਸੀਂ ਸਾਰੇ ਬੇਸਿਕਲੀ ਅਸੀਂ ਇਨਸਾਨ ਹੈ, ਇਨਸਾਨ ਨੂੰ ਕੁਛ ਚੰਗਾ ਕਰਕੇ ਹੀ ਮਨ ਨੂੰ ਸੰਤੁਸ਼ਟੀ ਮਿਲਦੀ ਹੈ, ਖੁਸ਼ੀ ਮਿਲਦੀ ਹੈ।
ਹੂੰ
ਜੇ ਤੁਹਾਨੂੰ ਪਤਾ ਹੈ ਕਿ ਸਾਰਾ ਹੀ ਝੂਠ ਦਾ ਪਸਾਰਾ ਹੈ, ਹਰ ਹਕੀਕਤ ਕੁਛ ਹੋਰ ਹੈ, ਦਿਖਾਉਣ ਦੀ ਕੁਛ ਹੋਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਫਿਰ ਕਦੇ ਵੀ ਤੁਹਾਨੂੰ ਨਾ ਸੰਤੁਸ਼ਟੀ ਮਿਲੂ ਨਾ ਖੁਸ਼ੀ ਮਿਲੂਗੀ।
ਹੂੰ ਹੂੰ ਮਤਲਬ ਈਵਨ ਕਿ ਇਲੈਕਟਡ ਐਮਐਲਏਆਂ ਦੀ ਵੀ ਕੋਈ ਇਹ ਹੈ ਨਹੀਂ ਗੇ ਵੀ ਆ ਕੇ, ਠੀਕ ਹੈ, ਵੀ ਕੋਈ ਆਪਦੀ ਹਲਕੇ ਦੀ ਜੀ।
ਨਹੀਂ, ਕੋਈ ਬੁੱਕਤ ਨਹੀਂ ਹੈ ਜੀ। ਮੈਂ ਕਹਿੰਦਾ ਜੀ ਉਹ ਵਿਚਾਰੇ ਦਿੱਲੀ ਵਾਲਿਆਂ ਨੂੰ, ਦਿੱਲੀ ਵਾਲੇ ਚਲੋ ਆਪਾਂ ਇਹ ਨਹੀਂ, ਮੈਂ ਉਹ ਲਫ਼ਜ਼ ਨਹੀਂ ਵਰਤਦਾ, ਹਰ ਬੰਦਾ ਰੋਜੀ ਰੋਟੀ ਕਮਾਉਣ ਦਾ ਹਰ ਬੰਦੇ ਦੇ ਵੱਖਰੇ ਵੱਖਰੇ ਸਾਧਨ ਹੈ। ਜਿਹੜੇ ਕੋਈ ਬੰਦੇ ਜਿਵੇਂ ਜਿਨ੍ਹਾਂ ਦਾ ਲੈਵਲ ਮੈਂ ਕਹੂੰਗਾ ਕਿ ਜਿਵੇਂ ਆਪਣੇ ਤੁਹਾਡੇ ਵੀ ਇੱਥੇ ਬਾਜ਼ਾਰ 'ਚ ਕੋਈ ਜਿਹੜੇ ਕੁਲਚੀਆਂ ਦੀ ਰੇਹੜੀ ਲਾਉਂਦਾ, ਕੋਈ ਗੋਲ ਗੱਪਿਆਂ ਦੀ ਲਾਉਂਦਾ, ਉਸ ਲੈਵਲ ਦੇ ਬੰਦੇ ਆਏ ਹੋਏ ਹੈ, ਉਹ ਥਾਂ ਥਾਂ ਬੈਠੇ ਆ ਅਤੇ ਐਮਐਲਏ ਤਾਂ ਉਹਨਾਂ ਨੂੰ ਸਰ ਸਰ ਕਰਦੇ ਆ ਅਤੇ ਉਹ ਬਸ ਇੱਕ ਅਧੀਨਗੀ ਆ ਉਹਨਾਂ ਨੂੰ, ਪਤਾ ਨਹੀਂ ਉਹ ਕੀ ਹੈ, ਡਰਾਉਂਦੇ ਆ, ਹਰ ਬੰਦੇ 'ਤੇ ਦਬਸ਼ ਪਾ ਕੇ ਰੱਖਦੇ ਆ।
ਹੂੰ ਹੂੰ
ਅਤੇ ਤੁਸੀਂ ਦੇਖਿਆ ਹੀ ਇੰਸੀਡੈਂਸ ਜਿਵੇਂ ਪਠਾਨ ਸਿੰਘ ਆਪਣੇ ਨਹੀਂ ਸੀ, ਪਠਾਨ ਮਾਜਰਾ ਸੀ, ਉਹ ਵੀ ਕੀ ਹੈ, ਉਹ ਐਮਐਲਏ ਸੀ, ਉਹਨੇ ਥੋੜ੍ਹੀ ਜਿਹੀ ਆਵਾਜ਼ ਚੱਕੀ।
ਹੂੰ
ਚਲੋ ਡਿਫਰੈਂਸਿਸ ਹੋ ਜਾਂਦੇ ਰਾਜਨੀਤੀ ਦੇ ਵਿੱਚ, ਤੁਸੀਂ ਬੈਠ ਕੇ ਸੌਰਟ ਆਊਟ ਕਰ ਲਓ, ਤੁਸੀਂ ਇਹ ਥੋੜ੍ਹਾ ਨਾ।
ਹੂੰ ਸਾਰੀਆਂ ਪਾਰਟੀਆਂ 'ਚ ਹੀ ਹੈ। ਹੂੰ
ਇੱਕ ਪਤਾ ਕੀ ਇੱਕ ਹੋਰ ਹੈ ਕਿ ਦਿੱਲੀ ਦੇ ਵਿੱਚ ਪੁਲਿਸ ਇਹਨਾਂ ਦੇ ਅਧੀਨ ਨਹੀਂ ਸੀ, ਇੱਥੇ ਇਹਨਾਂ ਦੇ ਪੁਲਿਸ ਅਧੀਨ ਹੈ।
ਹੂੰ
ਇਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਹਰ ਬਿਮਾਰੀ ਦਾ ਹੱਲ ਹੈ ਜਿਹੜਾ ਉਹ ਪੁਲਿਸ ਵਾਲੀ ਦਵਾਈ ਨਹੀਂ ਕਰ ਦੇਣਾ, ਵੀ ਜਿਹੜਾ ਵੀ ਕੋਈ ਬੋਲਦਾ ਉਹਦੇ ਮਗਰ ਪੁਲਿਸ ਪਾ ਦਿਓ।
ਹੂੰ ਹੂੰ
ਇੰਨਾ ਦਮਨ ਨਹੀਂ ਤੁਸੀਂ ਕਰ ਸਕਦੇ। ਜੇ ਇਹਨਾਂ ਨੂੰ ਲੱਗਦਾ ਕਿ ਕੋਈ ਨਹੀਂ ਆਵਾਜ਼ ਚੱਕੂਗਾ, ਠੀਕ ਹੈ, ਅੱਜ ਸੱਤਾ ਲੋਕ ਨਹੀਂ ਬੋਲਦੇ, ਪਰ ਲੋਕ ਜਵਾਬ ਤਾਂ ਦੇਣਗੇ।
ਹੂੰ ਤੁਸੀਂ ਕਿਹਾ ਵੀ ਦਿੱਲੀ ਵਾਲਿਆਂ ਨੂੰ ਸਰ, ਤੇ ਮਤਲਬ ਇਹ ਜਿਹੜੇ ਆਮ ਲੋਕਾਂ ਨੂੰ ਦੇਖਣ ਚਾਹੁੰਦਾ ਉਹ ਇਹ ਆਉਂਦਾ ਕਿ ਮਨੀਸ਼ ਸਿਸੋਦੀਆ, ਕੇਜਰੀਵਾਲ, ਸਤਿੰਦਰ ਜੈਨ ਤੇ ਇੱਕ ਦੋ ਚਾਰ ਚਿਹਰੇ ਹੋਰ ਜਿਹੜੇ ਸਾਹਮਣੇ ਆ, ਪਰ ਅਸਲ ਦੇ ਵਿੱਚ ਦਿੱਲੀ ਵਾਲੇ ਕਿਸ ਪੱਧਰ ਤੱਕ ਜਿਹੜੇ ਬੈਠੇ ਆ Punjab 'ਚ, ਕਿਸ ਹੇਠਲੇ ਲੈਵਲ ਤੱਕ ਦਿੱਲੀ ਦਾ ਜਿਹੜਾ ਕਬਜ਼ਾ ਹੋਇਆ ਹੋਇਆ?